ਰੇਤ ਸਾਡੇ ਸਾਥੀਓ ਤੁਹਾਡਾ ਧੰਨਵਾਦ ਤੁਸੀਂ ਕਿੰਨਾ ਚਿਰ ਸਾਡਾ ਬਾਹਰ ਬੈਠਿਆ ਦਾ ਇੰਤਜ਼ਾਰ ਕੀਤਾ ਹੈ ਸਾਥੀ ਨੇ ਕਾफी ਗੱਲ ਰੱਖਦੀ ਹੈ ਅਸੀਂ ਜਦੋਂ ਇਹ ਮੋਰਚਾ ਲੱਗਿਆ ਇਕਨੌਰੀ ਤੇ ਸੰਭੂ ਦਾ ਉਸ ਤੋਂ ਬਾਅਦ ਅਸੀਂ 22 ਫਰਵਰੀ ਵਾਲੇ ਦਿਨ ਆਲਰੇਡੀ ਆ ਸੰਯੁਕਤ ਮੋਰਚੇ ਦੀ ਕੰਢੀ ਗੜ ਦੇ ਵਿੱਚ ਮੀਟਿੰਗ ਰੱਖੀ ਬੱਜੀ ਜਿੱਥੇ ਇਹਨਾਂ ਮੋਰਚਾ ਬਾਰੇ ਵਿਚਾਰ ਚਰਚਾ ਤੋਂ ਬਾਅਦ ਗੱਲ ਇਹ ਨਿਕਲੀ ਕਿ ਸਾਨੂੰ ਇਹਨਾਂ ਮੋਰਚਾ ਨਾਲ ਇਸ ਦਾ ਦਾ ਪ੍ਰੋਸੈਸ ਚਲਾਉਣਾ ਚਾਹੀਦਾ। ਜਿਹੜੀ 2024 ਫਰਵਰੀ ਦੀ ਇਹ ਮੀਟਿੰਗ ਦੀ ਗੱਲ ਹੈ। ਉਦੋਂ ਅਸੀਂ ਪ੍ਰੋਸੈਸ ਚਲਾਇਆ, ਉਹ ਗੱਲਬਾਤ ਚੱਲੀ, ਚਿੱਠੀ ਪੱਤਰ ਹੋਏ ਇੱਧਰ-ਉੱਧਰ। ਉਹ ਕਿਸੇ ਤਰੀਕੇ ਕਰਕੇ ਉਹ ਗੱਲਬਾਤ ਸਿਰੇ ਨਹੀਂ ਲੱਗ ਸਕੀ। ਉਸ ਤੋਂ ਬਾਅਦ ਫਿਰ ਚਿੱਠੀ ਇਧਰੋਂ ਆਈ, ਗੱਲਬਾਤ ਚੱਲੀ ਸਾਡੀ। ਪੋਜ਼ਿਟਿਵ ਆਈ ਗੱਲ। ਬੈਠੇ ਅਸੀਂ ਮੀਟਿੰਗ ਹੋਈ 21 ਤਰੀਕ ਦੀ। ਉਸ ਤੋਂ ਬਾਅਦ ਫਿਰ ਅੱਜ ਮੀਟਿੰਗ ਹੋ ਰਹੀ ਹੈ। ਜੇ ਜਿਹੜਾ ਮੀਟਿੰਗਾਂ ਦਾ ਪ੍ਰੋਸੈਸ ਹੈ ਮੀਟਿੰਗਾਂ ਦੇ ਵਿੱਚੋਂ ਅਸੀਂ ਤਕਰੀਬਨ ਇੱਕ ਦੂਜੇ ਨਾਲ ਪੋਜੀਟਿਵ ਸੋਚ ਰਹੇ ਹਾਂ ਜਿਵੇਂ ਪੰਦੇਰ ਸਾਹਿਬ ਨੇ ਦੱਸਿਆ ਕਿ 10 ਤਰੀਕ ਵਾਲੇ ਦਿਨ ਮੋਗੇ ਵਾਲੀ ਰੈਲੀ ਤੋਂ ਬਾਅਦ ਕਿਉਂਕਿ ਮੋਗੇ ਵਾਲੀ ਰੈਲੀ ਦੇ ਵਿੱਚ ਅਸੀਂ ਇੱਕ ਏਕਤਾ ਪ੍ਰਸਤਾਵ ਪੜ੍ਹ ਕੇ ਸੁਣਾਇਆ ਸੀ ਤੁਸੀਂ ਸਾਰੇ ਸਾਥੀਆਂ ਨੇ ਉਹ ਪੜ੍ਹਿਆ ਉਹਦੇ ਵਿੱਚ ਮੁੱਖ ਤੌਰ ਤੇ ਅਸੀਂ ਲਾਦਾ ਸੀ ਵੀ ਇੱਕ ਨਵਾਂ ਡਰਾਫਟ ਆ ਗਿਆ ਜਿਹੜੇ ਉਹ ਕਾਨੂੰਨਾਂ ਦੇ ਖਿਲਾਫ ਆ ਲੜੇ ਸੀ ਉਹ ਲੋਹ ਫਿਰ ਦੁਬਾਰੇ ਵਾਪਸ ਕੇਂਦਰ ਦੀ ਸਰਕਾਰ ਕੇ ਸੂਬਾ ਸਰਕਾਰਾਂ ਵਿੱਚ ਵੀ ਲੈ ਕੇ ਆ ਰਹੀ ਆ ਤੇ ਉਹਦੇ ਵਿਚਾਰ ਚਰਚਾ ਦੇ ਕੀ ਗੁਰ ਮੰਗਰ ਨੂੰ ਲੈ ਕੇ ਅਸੀਂ ਉਹ ਜਿਹੜੀ ਮੋਗੇ ਰੈਲੀ ਕੀਤੀ ਸੀ ਉੱਥੇ ਫਿਰ ਅਸੀਂ ਇਕਤਾ ਪ੍ਰਸਤਾਵ ਅਸੀਂ ਇਹਨਾਂ ਕੋਲੇ ਭੇਜਿਆ 10 8 ਨੁਕਤਿਆਂ ਦਾ ਉਹ ਤੇ ਇੰਨੀ ਵਿਚਾਰ ਚਰਚਾ ਕਰਨ ਦੇ ਵਾਸਤੇ ਚਾ ਚਲੋ ਇਹ ਤੋਂ ਬਾਅਦ ਫਿਰ ਇਹ ਮੀਟਿੰਗ ਅਸੀਂ 15 ਤਰੀਕ ਦੀ ਰੱਖ ਲਈ ਜਿਹੜੀ ਦੱਸ ਕੇ ਕਹਨੇ ਕਾਕਾ ਜੀ ਉਹ ਇਹਨਾਂ ਨੇ ਕਿਸੇ ਗਾਰਨਾ ਕਰਕੇ ਉਹ 13 ਦੀ ਮੰਗ ਕੀਤੀ ਅਸੀਂ ਉਹ ਮੰਗ ਪੂਰੀ ਹੋ ਗਈ ਜਿਹਨੇ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੇ ਇੱਥੇ ਬੈਠ ਕੇ ਮੀਟਿੰਗ ਹੋਈ ਹੈ ਦੋਨੇ ਫਰੰਟਾਂ ਦੀ ਤੇ ਤਿੰਨੇ ਫੋਰਮਾਂ ਦੀ ਬਹੁਤ ਪੋਜ਼ਿਟਿਵ ਹੋਈ ਹੈ ਆਸਾਂ ਨੇ ਜਨਤਾ ਨੂੰ ਲੋਕਾਂ ਨੂੰ ਆਸਾਂ ਨੇ ਵੀ ਇੱਕ ਹੋ ਕੇ ਲੜਨਗੇ ਅਸੀਂ ਆ ਦੋ ਪ੍ਰੋਗਰਾਮ ਕਿਉਂਕਿ 10 ਤਰੀਕ ਦਾ 13 ਤਰੀਕ ਦਾ ਸਾਥੀਆਂ ਦਾ ਦਿੱਤਾ ਹੋਇਆ ਪ੍ਰੋਗਰਾਮ ਸੀ ਅਸੀਂ ਇਹਦੇ ਨਾਲ ਇੱਕਜੁੱਟਤਾ ਜਟਾਉਂਦੇ ਹੋਏ ਇਹ ਤੇ ਸਹਿਮਤੀ ਦੇ ਚੀਤੇ ਦੋਨੇ ਇਹ ਤਕਰੀਬਨ ਅੱਜ ਵੀ ਸਾਂਝੇ ਹੋ ਰਹੇ ਨੇ 10 ਨੂੰ ਵੀ ਇਹ ਸਾਂਝੇ ਹੋ ਰਹੇ ਨੇ ਤੇ ਅਗਲੀ ਜਿਹੜੀ ਮੀਟਿੰਗ ਹੈ ਇਹੇ ਜਿਹੇ ਮਾਹੌਲ ਦੇ ਵਿੱਚ ਹੋਈ ਐ ਅਸੀਂ ਉਹ ਸੋਚਦੇ ਆਂ ਵੀ ਬਹੁਤ ਪੋਜੀਟਿਵ ਚੀਜ਼ੇ ਕੱਢੂਗੀ ਕਿਉਂਕਿ ਵੱਡਾ ਅਟੈਕ ਹੈ ਅਸੀਂ ਇਹ ਸਮਝਦੇ ਆਂ ਸਾਡੇ ਸੰਯੁਕਤ ਮੋਰਚੇ ਵੱਲੋਂ ਦੀ ਸਲਕੇ ਬਣੀ ਐ ਵੀ ਇਕੱਲੇ-ਇਕੱਲੇ ਲੜ ਕੇ ਆਪਾਂ ਜਿੱਤ ਨਹੀਂ ਸਕਦੇ ਆਪਾਂ ਇਕੱਲੇ-ਇਕੱਲੇ ਇਕੱਠੇ ਵੀ ਹੋ ਜੀਏ ਜਦੋਂ ਅਸੀਂ ਸਿਰ ਜੋੜਾਂਗੇ ਸਾਨੂੰ ਜਨਤਾ ਦਾ ਸਮਰਥਨ ਮਿਲੂਗਾ ਜਨਤਾ ਦੇ ਸਮਰਥਨ ਬਿਨ ਤੋਂ ਬਗੈਰ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ ਜਿਨੀ ਦਿੱਲੀ ਦੇ ਮੋਰਚੇ ਦੇ ਵਿੱਚ ਵੀ ਅਸੀਂ ਇਹ ਸਮਝਿਆ ਵੀ ਸਾਡਾ ਜਿਹੜਾ ਦਿੱਲੀ ਦਾ ਮੋਰਚਾ ਫਤਿਹ ਹੋਇਆ ਤਿੰਨ ਕਾਨੂੰਨ ਵਾਪਸ ਕਰਾਏ ਨੇ ਉਹਦੇ ਵਿੱਚ ਸਾਨੂੰ ਜਨਤਾ ਨੇ ਜੇ ਸਮਰਥਨ ਦਿੱਤਾ ਹੈ ਉਹਦੇ ਕਰਕੇ ਸਾਡਾ ਇਹ ਮੋਰਚਾ ਫਤਿਹ ਹੋਇਆ ਇਹਦੇ ਤੋਂ ਅਸੀਂ ਸਬਕ ਲੈਂਦੇ ਹੋਏ ਅਸੀਂ ਇਕਜੁੱਟ ਕਿਵੇਂ ਹੋ ਸਕਦੇ ਹਾਂ ਇਕਜੁੱਟ ਸਟੇਟ ਤੇ ਕਿਵੇਂ ਮਾਰ ਸਕਦੇ ਹਾਂ ਇਹ ਸਾਡਾ ਫੈਸਲਾ ਹੋਇਆ ਵੀ ਅਸੀਂ ਇਕੱਠੇ ਹੋ ਕੇ 18 ਤਰੀਕ ਨੂੰ ਮੀਟਿੰਗ ਦਾ ਅਗਲੇ ਪ੍ਰੋਗਰਾਮ ਦਾ ਐਲਾਨ ਕਰ ਦੂਜਾ ਅਸੀਂ ਇਹ ਕੀਤਾ ਇਹ ਫੈਸਲਾ ਵੀ ਅੱਜ ਤੋਂ ਬਾਅਦ ਸਾਡਾ ਕੋਈ ਵੀ ਆਗੂ ਕਿਸੇ ਵੀ ਪੋਰਚੇ ਦਾ ਹੋਵੇ ਕਿਸੇ ਵੀ ਫਰੰਟ ਦਾ ਹੋਵੇ ਇੱਕ ਦੂਜੇ ਦੇ ਖਿਲਾਫ ਵਿਰੋਧੀ ਪਿਆਨਬਾਜੀ ਨਹੀਂ ਕਰੂਗਾ ਤੇ মিডিਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਸਾਨੂੰ ਐਜਿਟੇਸ਼ਨ ਵਾਲਾ ਨਾ ਕਰਿਓ ਜਦ 1 ਟੂ 1 ਕਰਦੇ ਹੋ ਕਿ ਸਾਨੂੰ ਇੱਕ ਦੂਜੇ ਨਾਲ ਕੋਈ ਗਲਤ ਮੂਹ ਤੇ ਵਿਚੋਂ ਗੱਲ ਨਿਕਲ ਜੇ ਸਾਡੇ ਵਾਸਤੇ ਹੋ ਕੰਟਰੋਵਰਸੀਡਾ ਸਵਾਲ ਬਣੇ ਤੁਸੀਂ ਤੁਹਾਨੂੰ ਬੇਨਤੀ ਕਰਦੇ ਆ ਸੀ ਵੀ ਤੁਸੀਂ ਵੀ ਸਵਾਲ ਰੱਖਿਓ ਤੇ ਬਹੁਤ ਪੋਜੀਟਿਵ ਤਰੀਕੇ ਨਾਲ ਸਾਡੇ ਸਾਥੀਆਂ ਨੇ ਅਸੀਂ ਇੱਕ ਦੂਜੇ ਨੂੰ ਜਾਣਨਾ ਇਕੱਠੇ ਲੜਿਆ ਸਾਡੇ ਅਸੀਂ ਤੂੰ ਤੂੰ ਮੈਂ ਮੈਂ ਵੀ ਬਹੁਤ ਹੁੰਨੇ ਆ ਆਪਸ ਵਿੱਚ ਸਾਡੇ ਵਿਚਾਰ ਚਰਚਾ ਦੇ ਵਿੱਚ ਤੇ ਵਖਰੇਵੇਂ ਵੀ ਹੁੰਦੇ ਨੇ ਫਿਰ ਅਸੀਂ ਇਹ ਸਮਝਦੇ ਆ ਵੀ ਸਾਡਾ ਦੁਸ਼ਮਣ ਸਾਂਝਾ ਹੈ ਸਾਡੇ ਮੁੱਦੇ ਸਾਂਝੇ ਨੇ ਤੇ ਸਾਂਝੀ ਲੜਾਈ ਹੀ ਲੜਨੀ ਚਾਹੀਦੀ ਹੈ ਜਿਹੜੀ ਇਹ ਪ੍ਰਭਾਵ ਅੱਜ ਦੇ ਤਾਂ ਸਾਡੇ ਸਾਥੀਆਂ ਨੇ ਸਾਰਿਆਂ ਨੇ ਬਹੁਤ ਪਾਤਣਾ ਇੱਥੇ ਅ 18 ਤਰੀਕ ਦੀ ਮੀਟਿੰਗ ਦਾ ਜਿਹੜਾ ਥਾਂ ਆ ਅਸੀਂ ਇਹੋ ਹੀ ਚੁਣਿਆ ਬਾਕੀ ਕਾਕਾਸ ਨੇ ਕੁਝ ਬੋਲਣਾ ਚਲੋ ਮੈਂ ਦੋਨਾਂ ਨੇ ਗੱਲ ਰੱਖ ਲਈ ਅਸੀਂ ਅੰਦਰ ਵੀ ਬੇਨਤੀ ਕੀਤੀ ਸੀ ਵੀ ਮੀਟਿੰਗ ਇਸੇ ਜਗ੍ਹਾ ਹੀ ਰੱਖੀ ਜਾਵੇ ਉਹ ਵੀ ਅੰਦਰ ਸਹਿਮਤੀ ਬਣ ਗਈ ਸਾਡੀ 18 ਤਰੀਕ ਦੀ ਇੱਥੇ ਮੀਟਿੰਗ ਹੋਊਗੀ ਤੋ ਜੋ ਆਪਾਂ ਮੰਗ ਲੜ ਰਹੇ ਆ ਜੋ ਡੱਲੇ ਵਾਲਸਾਪ ਲੜ ਰਿਹਾ ਸਾਰਿਆਂ ਲਈ ਸਾਰਿਆਂ ਦੇਸ਼ ਲਈ ਕੇ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜੀ ਪ੍ਰਚਾਰ ਕੀਤਾ ਜਾ ਰਿਹਾ ਹੈ ਕੇਂਦਰ ਵੱਲੋਂ ਉਹ ਸਾਰੀ ਅਸੀਂ ਗੋ ਚਰਚਾ ਕੀਤੀ ਹੈ 18 ਨੂੰ ਤੁਹਾਡੇ ਨਾਲ ਇਹ ਖੁੱਲ ਕੇ ਸਾਰੀਆਂ ਚਰਚਾ ਆਪਾਂ ਕਰਾਂਗੇ ਇਹਨਾਂ ਜੇ ਸਾਰਿਆਂ ਦਾ ਜਿੰਨਾ ਤੁਸੀਂ ਟਾਈਮ ਕੱਢ ਕੇ ਸਾਰੇ ਪਿਛੇ ਸਾਰੇ ਪੱਤਰਕਾਰ ਸਾਡੇ 13 ਫਰਜ ਤੋਂ ਨਾਲ ਜੁੜੇ ਹੋ ਕਨੌਰੀ ਤੋਂ ਆਏ ਹੋ ਪਟਿਆਲੇ ਤੋਂ ਆਏ ਹੋ ਸਾਰਿਆਂ ਦਾ ਤਿੰਨਾ ਮੋਰਚਾ ਵੱਲੋਂ ਧੰਨਵਾਦ ਠੀਕ ਹੈ ਧੰਨਵਾਦ ਜੀ ਕੁਮਾਰ ਜੀ ਇੱਕ ਪਿਛਲੀ ਮੀਟਿੰਗ ਦੇ ਵਿੱਚ ਵੀ ਇਹ ਦੱਸਿਆ ਸੀ ਕਿ ਪੋਜੀਟਿਵ ਮੀਟਿੰਗ ਹੋਈ ਆ ਤੇ ਅੱਗੇ ਵਧ ਰਿਹਾ ਹੈ ਇੱਕ ਤਾਂ ਪ੍ਰੋਸੈਸਰ ਇਸ ਮੀਟਿੰਗ ਦੇ ਵਿੱਚ ਵੀ ਇਹੀ ਤੁਸੀਂ ਸਾਰਿਆਂ ਨੇ ਦੱਸਿਆ ਪਰ ਕਿੰਨਾ ਕੁ ਅੱਗੇ ਵਧਿਆ ਆ ਜੇ ਆਪਾਂ ਆਮ ਘੜ ਤੋਂ ਪੁੱਛਣਾ ਵੀ ਕਿੰਨਾ ਕੁ ਅੱਗੇ ਗੱਲ ਪੂਰੀ ਅੱਗੇ ਇੰਨੇ ਵੀ ਸਾਡਾ ਇੱਕ ਦੂਜੇ ਨਾਲ ਜਿਹੜਾ ਬਿਹੇਵ ਵਰਤਾਅ ਬੈਠਣਾ ਮਿਲਣਾ ਗੱਲ ਕਰਨਾ ਸਾਡੀ ਜਿਹੜੀ ਇੱਕ ਦੂਜੇ ਦੀ ਰੇਡ ਅੱਜ ਅਸੀਂ ਤਿੰਨੋਂ ਫੋਰਮ ਇੱਕ ਸਾਂਝੀ ਪ੍ਰੈਸ ਕਾਨਫਰੰਸ 'ਚ ਬੈਠੇ ਆ ਇਹ ਵੱਧ ਹੀ ਹੋ ਗਿਆ ਅੱਗੇ ਯਾਰ ਦੋ ਪ੍ਰੋਗਰਾਮ ਸਾਂਝੇ ਹੋ ਗਏ ਅੱਗੇ ਜਨਤਾ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ ਵੀ ਇਕੱਠੇ ਚਲੋ ਮੈਂ ਠੀਕ ਹੈ ਸਾਰੀ ਧੰਨਵਾਦ ਦੀਆਂ ਹੁਣ ਸਾਨੂੰ ਤੁਸੀਂ ਬਸ ਕਮੈਂਟ ਨਾ